ਸਰ, ਇਹ ਜਿਹੜਾ ਦੋਸ਼ੀ ਫੜਿਆ ਗਿਆ, ਕੀ ਮਾਮਲਾ ਸਰ?
ਇਹ ਸਰ ਇਸ ਤਰ੍ਹਾਂ ਵੀ ਇਹ ਮੈਂ ਏਐਸਆਈ ਓਮ ਪ੍ਰਕਾਸ਼ ਮਿਤੀ ਦਸ ਤਿੰਨ ਪੱਚੀ ਨੂੰ ਇਹ ਇਲਾਕਾ ਥਾਣਾ ਦੀ ਗਸ਼ਤ ਵਿੱਚ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਪਿੰਡ ਬਹਿਮਾਵਾ ਤੋਂ ਪਿੰਡ ਬਹਿ ਲਖਣ ਨੂੰ ਜਾ ਰਹੇ ਸੀ। ਪਿੰਡ ਬਹਿ ਲਖਣ ਚਲੈੜੀ ਮੱਲਾ ਮੋੜ ਦੇ ਕੋਲ ਸਾਨੂੰ ਇੱਕ ਸ਼ੱਕੀ ਵਿਅਕਤੀ, ਜਿਹਦਾ ਕੁਛ ਨਸ਼ਾ ਸੇਵਨ ਕੀਤਾ ਸਾਨੂੰ ਜਾਪਿਆ, ਇਹ ਸ਼ੱਕੀ ਤੌਰ 'ਤੇ ਆਪਣੀਆਂ ਗੱਡੀਆਂ ਰੋਕ ਕੇ ਉਹਨੂੰ ਪੁੱਛਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਸਾਨੂੰ ਦੇਖ ਕੇ ਦੌੜ ਗਿਆ। ਦੌੜਦੇ ਨੂੰ ਇਹ ਆਪਣੇ ਨਾਲ ਉਸੇ ਗਲੀ ਦੇ ਵਿੱਚ ਇਹਦਾ ਘਰ ਹੈਗਾ, ਉੱਥੇ ਕੁੱਲੀ ਬਣੀ ਹੈ, ਉੱਥੇ ਜਾ ਵੜਿਆ, ਜਿੱਥੇ ਇਹਨੂੰ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕੀਤਾ, ਜਿਸ ਨੂੰ ਅਸੀਂ ਉਹਦਾ ਨਾਂ ਪਤਾ ਪੁੱਛਿਆ, ਜਿਹਨੇ ਦੱਸਿਆ ਵੀ ਮੇਰਾ ਨਾਂ ਹਰਸ਼ ਕੁਮਾਰ ਪੁੱਤਰ ਹਰਸ਼ ਠਾਕੁਰ ਪੁੱਤਰ ਅਸ਼ੋਕ ਕੁਮਾਰ ਵਾਸੀ ਬਹਿ ਲਖਣਾ, ਜੋ ਕਰੀਬ ਜਿਸ ਨੇ ਦੱਸਿਆ ਵੀ ਡੇਢ ਸਾਲ ਤੋਂ ਉਹ ਨਸ਼ਾ ਕਰਦਾ ਆ ਰਿਹਾ ਹੈ, ਨਸ਼ੇ ਦਾ ਸੇਵਨ ਕਰਦਾ, ਜਿਹਦਾ ਉਸ ਦਿਨ ਵੀ ਸੇਵਨ ਕੀਤਾ ਹੋਇਆ ਸੀਗਾ। ਅਤੇ ਜਿਸ ਨੇ ਦੱਸਿਆ ਵੀ ਮੈਂ ਇਸ ਕੁੱਲੀ ਦੇ ਵਿੱਚ ਹੀ ਰਾਤ ਨੂੰ ਸੌਂਦਾ। ਜਦੋਂ ਕੁੱਲੀ ਦੀ ਅਸੀਂ ਸਰਚ ਕੀਤੀ ਹੈ ਤਾਂ ਉੱਥੇ ਸਾਨੂੰ ਕਾਫੀ ਪੀਣ ਵਾਲਾ ਸਮਾਨ, ਜਿਵੇਂ ਕਿ lighter, wrap paper roll, wrap paper ਪੰਨੀਆਂ ਅਤੇ ਇਹ ਦਸਾਂ ਦੇ ਨੋਟ ਗੋਲ ਕੀਤੇ ਹੋਏ ਨਸ਼ਾ ਕਰਨ ਲਈ ਜਲੇ ਹੋਏ, ਉਹ ਬਰਾਮਦ ਹੋਏ, ਜਿਸ ਤੋਂ ਸਾਨੂੰ ਪੂਰਾ ਯਕੀਨ ਹੋ ਗਿਆ ਵੀ ਇਹ ਨਸ਼ਾ ਵਿਅਕਤੀ ਜਿਹੜਾ ਪੀਂਦਾ, ਉਹਨੇ ਆਪ ਵੀ ਦੱਸਿਆ ਮੈਂ ਡੇਢ ਸਾਲ ਤੋਂ ਪੀ ਰਿਹਾ। ਜਿਸ 'ਤੇ ਅਸੀਂ ਇਹ ਹਰਸ਼ ਠਾਕੁਰ 'ਤੇ ਇਹ ਕਾਰਵਾਈ ਕਰਦੇ ਹੋਏ ਐਨ ਡੀ ਪੀ ਐਸ ਦੀ ਧਾਰਾ ਸਤਾਈ ਇਕਾਹਠ ਪਚਾਸੀ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਜਿਹੜੀ ਹੈ ਉਹ ਅਮਲ ਵਿੱਚ ਲਿਆਂਦੀ ਹੈ। ਪਰ ਇਸ ਵਿਅਕਤੀ ਨੇ ਦੌਰਾਨੇ ਪੁੱਛ ਕੇ ਦੱਸਿਆ ਵੀ ਇਹ ਵੱਖ-ਵੱਖ ਜਗ੍ਹਾ ਤੋਂ ਵੀ ਨਸ਼ਾ ਲੈ ਕੇ ਆਉਂਦਾ, ਜਿਹਦੇ ਬਾਰੇ ਸਾਡੀ ਤਫਤੀਸ਼ ਚੱਲ ਰਹੀ ਹੈ।
ਸਰ, ਇਸ ਤੋਂ ਬਾਅਦ ਹੁਣ ਤੁਸੀਂ ਕੀ ਅਗਲੀ ਕਾਰਵਾਈ ਕੀਤੀ ਇਹਦੇ ਦੋਸ਼ੀ ਦੇ ਖਿਲਾਫ, ਕਿੱਥੇ ਲੈ ਕੇ ਚੱਲੇ ਤੁਸੀਂ, ਕੀ ਹੈ?
ਦੋਸ਼ੀ ਇਸ ਤਰ੍ਹਾਂ ਵੀ ਦੋਸ਼ੀ ਸਾਡੇ ਕੋਲ ਇੱਕ ਦਿਨ ਦੇ ਪੁਲਿਸ ਰਿਮਾਂਡ 'ਤੇ ਹੈ ਅਤੇ ਜੋ ਮਾਨਯੋਗ ਐਸ ਐਸ ਪੀ ਸਾਹਿਬ ਹੁਸ਼ਿਆਰਪੁਰ ਅਤੇ ਡੀ ਐਸ ਪੀ ਸਾਹਿਬ ਦਸੂਹਾ ਅਤੇ ਮੁੱਖ ਅਫਸਰ ਸਾਹਿਬ ਥਾਣਾ ਜਿਹਦੀਆਂ ਹਦਾਇਤਾਂ ਮੁਤਾਬਕ ਇਸ 'ਤੇ ਨਸ਼ਾ ਪੀਣ ਦਾ ਮੁਕੱਦਮਾ ਦਰਜ ਰਜਿਸਟਰ ਹੈ।
ਜੀ।
ਪਰ ਇਸ ਵਿਅਕਤੀ ਨੇ ਮੁੱਖ ਅਫਸਰ ਸਾਹਿਬ ਥਾਣਾ ਮੇਰੇ ਪਾਸ ਦੱਸਿਆ ਕਿ ਉਹ ਨਸ਼ਾ ਛੱਡਣਾ ਚਾਹੁੰਦਾ, ਪਰ ਗਰੀਬ ਪਰਿਵਾਰ ਦਾ ਹੋਣ ਕਰਕੇ ਨਸ਼ਾ ਛਡਾਉਣ ਲਈ ਕੋਈ ਉਹਦੀ ਖਾਸ ਹੈਲਪ ਨਹੀਂ ਹੋ ਸਕੀ, ਜਿਸ 'ਤੇ ਅਸੀਂ ਮੁੱਖ ਅਫਸਰ ਸਾਹਿਬ ਥਾਣਾ ਅਤੇ ਅਫਸਰਾਂ ਵਾਲਾਂ ਦੇ ਨਾਲ ਮੁੱਖ ਅਫਸਰ ਦੀ ਹਦਾਇਤ 'ਤੇ ਅਸੀਂ ਮਾਨਯੋਗ ਅਦਾਲਤ ਵਿੱਚ ਅੱਜ ਅਧੀਨ ਧਾਰਾ ਚੌਂਹਠ ਏ ਦੀ ਐਪਲੀਕੇਸ਼ਨ ਦੇ ਕੇ ਮਾਨਯੋਗ ਅਦਾਲਤ ਦਾ ਹੁਕਮ ਲੈ ਕੇ ਇਸ ਨੂੰ ਇਲਾਜ ਕਰਾਉਣ ਲਈ ਡੀ ਐਡਿਕਸ਼ਨ ਸੈਂਟਰ ਦਸੂਹਾ ਜਾਂ ਹੁਸ਼ਿਆਰਪੁਰ, ਜੋ ਵੀ ਮਾਨਯੋਗ ਜੱਜ ਸਾਹਿਬ ਹੁਕਮ ਕਰਨਗੇ, ਉੱਥੇ ਅਸੀਂ ਇਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਵਾਂਗੇ।
ਸਰ, ਇਹਦਾ ਜਿਹੜਾ ਇਲਾਜ ਇਹਦੇ ਮਾਪੇ ਵੀ ਕਰਵਾ ਸਕਦੇ ਸੀ, ਕੀ ਇਹ ਇੱਦਾਂ ਦੀ ਕੀ ਸਥਿਤੀ ਮੁੰਡੇ ਦੀ ਰਹੀ ਜਿਹੜੀ ਮਾਂ ਪਿਓ ਨਹੀਂ ਕਰਵਾ?
ਘਰ ਦੇ ਵਿੱਚ ਗਰੀਬੀ ਹੈ, ਗਰੀਬੀ ਕਰਕੇ ਦਿਹਾੜੀ ਤਾਂ ਪਾਇਆ, ਜੋ ਕਮਾਉਂਦੇ ਉਹੀ ਖਾਂਦੇ ਆ, ਅਤੇ ਜਿਸ ਕਰਕੇ ਉਹਨਾਂ ਨੇ ਵੀ ਦੱਸਿਆ ਵੀ ਇਹਦਾ ਇਲਾਜ ਕਰਾਉਣਾ, ਇਹ ਡੇਢ ਸਾਲ ਤੋਂ ਨਸ਼ਾ ਕਰਦਾ, ਇਲਾਜ ਕਰਾਉਣਾ ਔਖਾ ਹੈ।
ਜੀ ਜੀ।
ਪਰ ਇਹਨਾਂ ਨੇ ਅੱਜ ਤੱਕ ਕਿਸੇ ਵੀ ਅਥਾਰਟੀ ਕੋਲ ਜਾਂ ਕਿਸੇ ਵੀ ਡੀ ਐਡਿਕਸ਼ਨ 'ਚ ਵਿੱਚ ਪਹੁੰਚ ਨਹੀਂ ਕੀਤੀ ਅਤੇ ਨਾ ਹੀ ਹੈਲਪ ਕੀਤੀ ਹੈ। ਪਰ ਅਸੀਂ ਜੋ ਇਸ ਮੁਤਾਬਕ ਹੈਲਪ ਕਰਨ ਦਾ ਜਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਨਸ਼ਾ ਛੱਡਣ ਸੰਬੰਧੀ ਜੋ ਕਾਨੂੰਨ ਬਣਿਆ, ਉਹਦੇ ਤਹਿਤ ਅਸੀਂ ਇਹਨੂੰ ਨਸ਼ਾ ਕੇਂਦਰ ਛ ਕੇਂਦਰ ਵਿੱਚ ਭਰਤੀ ਕਰਾਉਣ ਵਾਸਤੇ ਮਾਨਯੋਗ ਅਦਾਲਤ ਦਾ ਹੁਕਮ ਲੈ ਕੇ ਅਸੀਂ ਡੀ ਐਡਿਕਸ਼ਨ ਸੈਂਟਰ ਵਿੱਚ ਇਹਨੂੰ ਨਸ਼ਾ ਛਡਾਉਣ ਲਈ ਜਿਹੜਾ ਦਾਖਲ ਕਰਵਾਵਾਂਗੇ।
ਸਰ, ਜੇ ਇਹ ਤੋਂ ਬਾਅਦ ਵੀ ਇਹ ਵਿਅਕਤੀ ਨਹੀਂ ਨਸ਼ਾ ਛੱਡਦਾ, ਉਹਦੇ ਵਾਸਤੇ ਕੀ ਫਿਰ ਕਾਰਵਾਈ ਹੋਊਗੀ ਇਹਦੇ ਵਾਸਤੇ?
ਜੇਕਰ ਇਹ ਵਿਅਕਤੀ ਨਸ਼ਾ ਛਡਾਊ ਕੇਂਦਰ ਤੋਂ ਬਾਅਦ ਠੀਕ ਹੋ ਕੇ ਘਰ ਆ ਜਾਂਦਾ ਹੈ, ਉਸ ਤੋਂ ਬਾਅਦ ਜੇਕਰ ਠੀਕ ਰਹਿੰਦਾ ਤਾਂ ਬਹੁਤ ਵਧੀਆ, ਅਤੇ ਹੋਰ ਵੀ ਲੋਕਾਂ ਵਿੱਚ ਮੈਸੇਜ ਆਊਗਾ ਅਤੇ ਆਪ ਵੀ ਦੱਸੂ।
ਜੀ।
ਪਰ ਲੇਕਿਨ ਜੇ ਕਿਸੇ ਵਜ੍ਹਾ ਕਰਕੇ ਜਾਂ ਇਹ ਜਾਣਬੁੱਝ ਕੇ ਦੁਬਾਰਾ ਫਿਰ ਕੋਈ ਨਸ਼ਾ ਕਰਦਾ ਆ, ਤਾਂ ਜੋ ਇਸ 'ਤੇ ਇਸ ਇਸ 'ਤੇ ਆਲਰੇਡੀ ਪਹਿਲੇ ਮੁਕੱਦਮਾ ਆ, ਉਹਦਾ ਮਾਨਯੋਗ ਅਦਾਲਤ ਵਿੱਚ ਟਰਾਇਲ ਚੱਲੇਗਾ ਅਤੇ ਜੋ ਉਸ ਮੁਤਾਬਕ ਬਣਦੀ ਸਜ਼ਾ ਮਾਨਯੋਗ ਅਦਾਲਤ ਜਿਹੜੀ ਹੈ ਆਫਟਰ ਉਹਦਾ ਟਰਾਇਲ ਚੱਲਣ ਤੋਂ ਬਾਅਦ ਜੋ ਵੀ ਮਾਨਯੋਗ ਅਦਾਲਤ ਫੈਸਲਾ ਕਰੇਗੀ, ਉਹਦੇ ਵਿੱਚ ਜੋ ਬਣਦੀ ਸਜ਼ਾ ਉਹ ਮਾਨਯੋਗ ਅਦਾਲਤ ਨੂੰ ਜਿਹੜਾ ਹੈਗਾ ਅਧਿਕਾਰ ਆ ਉਹ ਦੇਵੇਗੀ।
ਸਰ, ਕੀ ਲ- ਪਤਾ ਲੱਗਿਆ ਕਿ ਇਹ ਨਸ਼ਾ ਕਿੱਥੋਂ ਲਿਆਂਦਾ ਸੀ ਔਰ ਕਿੱਦਾਂ ਸੀਗਾ ਜੀ?
ਇਹ ਹਜੇ ਇੱਕ ਤਫਤੀਸ਼ ਦਾ ਮੈਟਰ ਹੈ, ਉਹਦੀ ਅਸੀਂ ਪੁੱਛਗਿੱਛ ਕਰ ਚੁੱਕੇ ਹਾਂ। ਜੋ ਵੀ ਸਾਡੇ ਸਾਹਮਣੇ ਨਾਮ ਆਏ ਹਨ ਉਹ ਅਸੀਂ ਮੀਡੀਆ 'ਤੇ ਜ਼ਾਹਰ ਨਹੀਂ ਕਰ ਸਕਦੇ ਤਾਂ ਜੋ ਬੰਦਾ ਫਾਇਦਾ ਨਾ ਲੈ ਸਕੇ। ਇਸ ਕਰਕੇ ਜੋ ਵੀ ਇਹਨੇ ਜਿਸ ਤੋਂ ਵੀ ਇਹ ਨਸ਼ਾ ਲੈ ਕੇ ਆਉਂਦਾ ਉਸ ਬਾਰੇ ਸਾਨੂੰ ਪਤਾ ਲੱਗ ਚੁੱਕਾ ਹੈ ਅਤੇ ਉਸ 'ਤੇ ਵੀ ਅਸੀਂ ਬਣਦੀ ਕਾਰਵਾਈ ਇਸ ਮੁਕੱਦਮਾ ਵਿੱਚ ਲਿੰਕ ਜੋੜ ਕੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਇੱਕ ਲਾਸਟ ਕੁਐਸਚਨ ਹੈ ਜੀ, ਇੱਦਾਂ ਦੇ ਹਜ਼ਾਰਾਂ ਜਿਹੜੇ ਵਿਚਾਰੇ ਲੋਕ ਹੈ ਜਿਹੜੇ ਨਸ਼ੇ ਦੇ ਦਲਦਲ 'ਚ ਫਸ ਚੁੱਕੇ ਆ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਆਪ ਜੀ ਦੇ ਮੀਡੀਆ ਮਾਧਿਅਮਾਂ ਰਾਹੀਂ ਦੱਸਣਾ ਚਾਹੁੰਦਾ ਵੀ ਮਾਨਯੋਗ ਐਸ ਐਸ ਪੀ ਸਾਹਿਬ ਹੁਸ਼ਿਆਰਪੁਰ, ਡੀ ਐਸ ਪੀ ਸਾਹਿਬ ਦਸੂਹਾ ਅਤੇ ਮੁੱਖ ਅਫਸਰ ਸਾਹਿਬ ਥਾਣਾ ਜੀ ਨੇ ਮਾ ਮਾਨਯੋਗ ਪੰਜਾਬ ਸਰਕਾਰ ਦੇ ਜੋ ਇਸ ਵੇਲੇ ਨਸ਼ਾ ਛਡਾਉਣ ਸੰਬੰਧੀ ਪੂਰੀ ਮੁਹਿੰਮ ਜਿਹੜੀ ਹੈ ਹਾਈ ਲੈਵਲ 'ਤੇ ਚੱਲ ਰਹੀ ਹੈ। ਪਰ ਜੇਕਰ ਕੋਈ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੈ, ਉਹਦੀ ਕੋਈ ਉਹ ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਉਹ ਮਾਨਯੋਗ ਐਸ ਐਸ ਪੀ ਸਾਹਿਬ, ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ ਜਾਂ ਸਾਡੇ ਥਾਣੇ ਵਿੱਚ ਆ ਕੇ ਆਪ ਉਹਦੇ ਪੇਰੈਂਟਸ ਜਾਂ ਉਹ ਆਪ ਆ ਕੇ ਸਾਡੇ ਕੋਲ ਮਦਦ ਲੈ ਸਕਦੇ ਹੈ, ਤਾਂ ਜੋ ਕਿਉਂਕਿ ਨਸ਼ਾ ਛੱਡਣ ਦੇ ਲਈ ਡੀ ਐਡਿਕਸ਼ਨ ਸੈਂਟਰ ਮਾ ਸਰਕਾਰ ਵੱਲੋਂ ਆਲਰੇਡੀ ਸਿਵਲ ਹਸਪਤਾਲਾਂ ਵਿੱਚ ਬਣਾਏ ਹੋਏ ਆ, ਤਾਂ ਅਸੀਂ ਉਹਨਾਂ ਨੂੰ ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਨੇ ਅਤੇ ਆਪਣੀ ਲਾਈਫ ਅੱਛੀ ਬਣਾਉਣਾ ਚਾਹੁੰਦੇ ਨੇ, ਤਾਂ ਉਹ ਸਾਡੇ ਕੋਲ ਆ ਕੇ ਅਤੇ ਅਸੀਂ ਉਹਨਾਂ ਦੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਉਣ ਦੀ ਮਦਦ ਮਤਲਬ ਕਰਾਂਗੇ ਅਤੇ ਉਹ ਸਾਡੇ ਕੋਲ ਆ ਕੇ ਆ ਸਕਦੇ ਆ ਅਤੇ ਨਸ਼ਾ ਛਡਾਉਣ ਲਈ ਅਤੇ ਆਪਣਾ ਜੀਵਨ ਸੁਧਾਰ ਸਕਦੇ ਆ।